ਚੱਲ ਵੀ ਮਨੀਸ਼ ਹੈ, ਸ਼ੀਲੂ ਹੈ, ਉਹ ਟੱਕਰ ਕਹਿੰਦੇ ਇੱਕ ਪਾਸੇ ਦੁਆਬਾ ਖੇਡਦਾ, ਦੂਸਰੇ ਪਾਸੇ ਹਰਿਆਣਾ ਖੇਡਦਾ। ਸ਼ੀਲੂ ਤੇ ਮੇਸ਼ੀ ਦੇ ਦਰਮਿਆਨ ਉਹ ਟੱਕਰ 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 ਖੇਡ ਮੈਦਾਨ ਦੇ ਵਿੱਚ ਚੱਲਦੀ ਹੋਈ। ਧੌਣ ਤੇ ਰੱਖਿਆ ਹੋਇਆ ਹੱਥ, ਉਹ ਵੈਦੀਆਂ ਧੌਲਾਂ, ਲੱਗਿਆ ਪਿਆ ਜ਼ੋਰ। ਉਹ ਸਮਾਂ ਬੀਤਦਾ ਜਾ ਰਿਹਾ ਮੇਰੇ ਮਿੱਤਰੋ। ਉਹ ਹੰਦਿਆਂ ਦੇ ਵਿਚਕਾਰ ਆਓ ਆਓ ਸਿਰਾ ਹੋ ਗਿਆ ਕਿ ਅੱਡੀ ਮਾਰ ਕੇ ਲੰਘੂਗੀ ਦਰ ਤੇਰਾ, ਵੇ ਝਾਂਜਰਾਂ ਪਵਾ ਦੀ ਮਿੱਤਰਾ, ਅੱਡੀ ਲਾਤੀ।
ਆਓ ਝਾਂਜਰਾਂ ਪਵਾ ਦੀ ਮਿੱਤਰਾ, ਫੇਰ ਕਰੇ ਪਰਮਾਤਮਾ। ਇਹ ਕਹਿੰਦੇ ਵਿਸ਼ਾਲ ਗੱਦੀ ਖੇੜੀ ਪਿੰਡ ਦਾ ਕਬੱਡੀ ਪਾ ਰਿਹਾ। ਮੈਂ ਤਾਂ ਚੰਨੇ ਬਾਈ ਕਹਿਤਾ ਸੀ ਉੱਤੇ ਜਿੱਦੇ ਆਪਾਂ ਢੁੱਡੀ ਕੇ ਮਿਲੇ ਸੀ ਵੀ ਅੱਜ ਸਵਾਦ ਆਵੇਗਾ। ਆ ਤਿੰਨ ਤਰੀਕ ਉਹ ਤਾੜੀ ਪਾ ਬਣਦੀ ਆ।
ਉਹ ਤਾੜਾ ਤਾੜਾ ਵੱਜਦਾ ਪੰਜਾਬੀਆਂ ਵਾਲਾ ਤਾੜਾ ਵੱਜਦਾ, ਉਹ ਲਲਕਾਰਾ ਵੱਜਦਾ। ਜੱਸ ਵੇਖ ਅੱਜ ਕੇਸ ਮੱਖਣ ਨੇ ਵੀ ਉਹ ਸਿਰਾ ਲਾਉਣਾ। ਉਹ ਤੋਂ ਪਹਿਲਾਂ ਗੱਲ ਕਬੱਡੀ ਦੇ ਵਿੱਚ ਸਿਰਾ ਲੱਗ ਰਿਹਾ। ਇੱਕ ਪਾਸੇ ਯੋਧਾ ਸਨੀ ਜੱਗਾ ਐਨ ਟੌਪ ਦੀ ਜਾਫ ਲੈਣ ਮੇਰੇ ਮਿੱਤਰੋ। ਉਹ ਸਨੀ ਨੇ ਧੌਣ ਤੇ ਰੱਖਿਆ ਹੱਥ, ਫੜਿਆ ਗੁੱਟ, ਵੱਜ ਗਈ ਕੈਂਚੀ, ਉਹ ਲੱਗਿਆ ਪਿਆ ਜ਼ੋਰ ਕਿ ਜਿਨ੍ਹਾਂ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਇਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਇਆ। ਮੱਖਣ
ਮੇਲੇ ਤੋਂ ਫੋੜ ਜਿੱਤਿਆ, ਫੋੜ
ਫੋੜ ਜਿੱਤਿਆ ਇਹਨੇ, ਕਹਿੰਦੇ ਕੱਲ ਫੋੜ ਜਿੱਤਿਆ। ਆਓ ਸਾਹਮਣੇ ਕਹਿੰਦੇ ਮੰਨਾ ਬੱਲ ਨੌ ਵਾਲਾ ਰੇਡ ਪਾ ਰਿਹਾ। ਗੱਲਾਂ ਨਕੋਦਰ ਦੀਆਂ ਹੋਈਆਂ ਨੇ, ਇਹ ਮਸ਼ਹੂਰ ਨੇ, ਪਰ ਕੀ ਫੈਸਲਾ ਕਰਨਗੇ ਕੋਚ ਸਾਹਿਬ? ਬੇਨਤੀ ਹੈ ਪਿਆਰ ਨਾਲ, ਇਹ ਪਿਆਰ ਦੀ ਖੇਡ ਹੈ। ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ, ਥੋੜੀ ਪੇਸ਼ੈਂਸ।
ਇਹ ਜੀਦਾਰੀ ਨਾਲ, ਆਤਮ ਵਿਸ਼ਵਾਸ ਨਾਲ ਖੇਡਦੇ ਖਿਡਾਰੀ। ਉਧਰਲੇ ਪਾਸੇ ਸ਼ਾਜੀ, ਉਹ ਸ਼ਕਰਪੁਰੀਆ, ਉਹ ਜ਼ਿਲ੍ਹੇ ਜਲੰਧਰ ਦਾ ਮੁੰਡਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਜਾ ਕੇ ਕਹਿ ਬਿੱਲੋ ਉਹ ਲੰਡਰਾਂ ਦੇ ਇਕੱਠ ਨੂੰ ਮੁੰਡਾ ਕਰਦਾ ਬਲਾਉਨ ਪੀਵੀ ਜ਼ੀਰੋ ਅੱਠ ਨੂੰ। ਉਹ ਨੌਜਵਾਨ ਸ਼ਾਜੀ, ਉਹ ਸ਼ਾਜੀ ਤੇ ਸ਼ੀਲੂ, ਉਹ ਸ਼ਾਜੀ ਤੇ ਸ਼ੀਲੂ, ਸ਼ੀਲੂ ਸ਼ੀਲੂ ਸ਼ੀਲੂ, ਉਹ ਤਾੜੀਆਂ ਮਾਰ ਦਿਓ। ਆ ਸਿਰਾ ਹੋ ਗਿਆ। ਅਮਰੀਕਾ ਜਾ ਉੱਥੇ ਹੀ। ਹਰਮਨ ਬੋਲਟ ਖੀਰਾਂ ਵਾਲੀਆ ਸੋਢੀ ਟਿੱਬੇ ਵਾਲਾ ਦੇਖਦਾ ਵੀ ਉੱਤਰ ਵੇਖੋ ਆ ਕੀ ਹੋ ਗਿਆ ਖੇਡ ਮੈਦਾਨ ਦੇ ਵਿੱਚ, ਕਿ ਕੀ ਤੋਂ ਕੀ ਤੋਂ ਕੀ ਹੋ ਗਿਆ, ਮੈਨੂੰ ਕੁਝ ਵੀ ਸਮਝ ਨਾ ਆਵੇ। ਉਹ ਕਬੱਡੀ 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 ਹੁੰਦੀ ਖੇਡ ਮੈਦਾਨ ਦੇ ਵਿੱਚ। ਉਹ ਲੱਗਦਾ ਹੈ ਜ਼ੋਰ ਖੇਡ ਮੈਦਾਨ ਦੇ ਵਿੱਚ। ਮੈਨੂੰ ਲੱਗਦਾ ਵੀ ਸੁਮਿਤ ਸ਼ੇਵਾ ਖੇਡ ਮੈਦਾਨ ਦੇ ਵਿੱਚ ਜੱਫਾ ਭਰ ਕੇ ਬੱਲੇ।
ਧੰਨਵਾਦ ਹੈ ਜੱਗੀ ਤੇਰਾ। ਲਓ ਜੁੜੀਏ ਖੇਡ ਮੈਦਾਨ ਦੇ ਨਾਲ। ਹਾਂਜੀ ਆਲਮਗੀਰ ਜੀ, ਅਮਰੀਕ ਜੀ।
ਆਓ ਸਾਹਮਣੇ ਰੇਡ ਪੈ ਰਹੀ ਹੈ ਉਧਰ ਸਤਨਾਮ ਚਿੱਟੀ ਜੀ, ਬਹੁਤ ਵੱਡੇ ਯੋਗਦਾਨ ਨੇ ਇਹ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਹਰ ਇੱਕ ਦਾ ਧੰਨਵਾਦ ਹੈ ਜਿਹੜੇ ਖੜੇ ਨੇ, ਜਿਹੜੇ ਖੜੇ ਨੇ। ਆ ਜਿਹੜਾ ਸੁਰਖਪੁਰੀਆ ਅੰਕ ਦੇ ਲਾਠ, ਆਓ ਰੇਡ ਪੈਂਦੀ ਆ। ਆਓ ਜਦੋਂ ਭੱਜਿਆ ਪੰਜਾਬੀਆਂ ਦਾ ਬੁੱਗਜੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ, ਜਦੋਂ ਭੱਜਿਆ ਪੰਜਾਬੀਆਂ ਦਾ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਉਧਰ ਸਕਰੀਨ ਤੇ ਉਹ ਨੰਬਰ ਦੇ ਕੇ ਦਿਲ ਧੱਕ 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 ਕਰਦਾ, ਪਰ ਇਧਰਲੇ ਪਾਸੇ ਉਹ ਦੇਖੋ ਕੀ ਹੋ ਗਿਆ।
ਦੇਖ ਮੈਚ ਫਸ ਗਿਆ, ਜਿੱਤੂ ਕੌਣ ਸ਼ੱਕ ਤੇ ਰਹਿਣੀ ਆ। ਕਪੂਰਥਲੇ ਦੀ championahip ਧੱਕ ਤਾਂ
ਪੈਣੀ ਆ, ਪੈਣੀ ਆ, ਪੈਣੀ ਆ, ਧੱਕ ਤੇ ਪੈਣੀ ਆ। ਉਹ ਜੇ ਜੱਫਾ ਲੱਗ ਗਿਆ ਤੇ ਖੱਪ ਵੀ ਪੈਣੀ ਐ। ਉਹ ਜੇ ਜੱਫਾ ਲੱਗ ਗਿਆ ਤੇ ਕਹਿੰਦੇ ਖੱਪ ਵੀ ਪੈਣੀ ਐ। ਆ ਗੱਗੀ ਹੈ ਚੱਕ ਦੇ ਸਰਾਜ ਵਾਲਾ। ਉਹ ਉਹ ਖੱਪ ਪੈਂਦੀ ਕਪੂਰਥਲੇ 'ਚ, ਧੱਕ ਪੈਂਦੀ ਕਪੂਰਥਲੇ 'ਚ ਅੱਜ। ਆ ਹੈ ਹਰਮਨ ਬੋਲਟ, ਉਹ ਖੀਰਾਂ ਵਾਲੀ ਐ, ਉਹ ਖੀਰਾਂ ਵਾਲੀ ਐ। ਉਧਰਲੇ ਪਾਸੇ ਸ਼ੀਲੂ, ਸ਼ੀਲੂ ਉਹ ਕਰਾਉਂਦਾ ਇਲੂ ਇਲੂ। ਉਹ ਬੱਲੇ, ਆਓ ਆਓ ਸਵਾਦ ਕਬੱਡੀ ਦਾ, ਕਦੇ ਸੱਜੇ ਕਦੇ ਖੱਬੇ, ਕਦੇ ਉੱਤੇ ਕਦੇ ਥੱਲੇ। ਉਹ ਸ਼ੀਲੂ ਕੋਲੋਂ ਭੱਜ ਕੇ ਆਉਣਾ।
ਉਹ ਤਾੜੀ ਪਾ ਬਣਦੀ ਆ। ਇਹ ਕਹਿੰਦਾ ਸੀ ਮੇਲਾ ਵੇਖ ਕੇ
ਤੇ ਸੱਤ ਮਾਰਚ ਉਹ ਦਿਆਲਪੁਰ ਦੇ ਵਿੱਚ ਲੱਗਣੀਆਂ ਰੌਣਕਾਂ, ਪਰ ਇਧਰਲੇ ਪਾਸੇ ਆਸੇ ਆ ਹੁਸ਼ਿਆਰਪੁਰੀਆ, ਇਹ ਹਰਖੋ ਵਾਲੀਆ। ਉਧਰਲੇ ਪਾਸੇ ਧਾਕੜ ਗੋਗੜੀਆਂ ਵਾਲਾ ਆ ਵੀ ਸਿਰਾ ਕਰਾਉਂਦਾ ਕਿ ਭੱਜ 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 ਭੱਜ, ਉਹ ਭੱਜ ਮਾਸੀ ਦੇ ਪੁੱਤਰਾ।
ਕਿੱਧਰ ਵੀ ਭੱਜਦਾ, ਕਿੱਧਰ ਵੀ ਭੱਜਦਾ। ਇਹ ਮਨਦੀਪ ਧਾਕੜ ਕਹਿੰਦੇ ਗੋਗੜੀਆਂ ਵਾਲਾ, ਇਹ ਵੱਡਾ ਮੱਲ ਹੈ ਕਬੱਡੀ ਦਾ। ਕਿਸੇ ਨੇ ਹਾਸੇ ਨਾਲ ਪੁੱਛ ਲਿਆ ਕਾਹਦੇ ਤੇ ਆਇਆ, ਕਹਿੰਦਾ ਅੱਜ ਮੈਂ ਬੁਰੀ ਤੇ ਆਇਆ, ਕਹਿੰਦਾ ਅੱਜ ਮੈਂ ਆਹ ਬੁਰੀ ਤੇ ਆਇਆ। ਪੰਜ ਸੌ ਰੁਪਈਆ ਸਾਡੇ ਜਗਦੇਵ ਜੀ ਤੇ ਚੰਨਾ ਜੀ ਉਹਨਾਂ ਵੱਲੋਂ ਕਹਿੰਦੇ ਹਰਮਨ ਦੇ ਲਈ ਪੁੱਜਾ।
ਇਹ ਰਵੀ ਦਿਓਰਾ ਤੇ ਜੱਗਾ ਚਿੱਟੀ ਵਾਲਾ, ਵਾਹ ਕਮਾਲ ਸਿਰਾ ਹੋਇਆ, ਐਨ ਸਿਰਾ ਹੋਇਆ ਪਿਆ।
ਤੇ
ਇੱਕ ਵਾਰ ਫੇਰ ਦੁਆਬਾ ਸਪੋਰਟਸ ਕਲੱਬ ਕਪੂਰਥਲਾ ਦੇ ਸਾਰੇ ਮੈਂਬਰਾਂ ਦਾ ਧੰਨਵਾਦ।
ਉਧਰ ਸਰਦਾਰ ਭੁਪਿੰਦਰ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਹੈ, ਉਹਨਾਂ ਵੱਲੋਂ ਥੱਬਾ ਨੋਟਾਂ ਦਾ ਇਹ ਬੁਲਟ ਦੇ ਲਈ ਹੈ। ਉਹਨਾਂ ਨੇ ਬਿਨਾਂ ਗਿਣੇ ਦਿੱਤੇ ਆ ਤੇ ਤੂੰ ਬਿਨਾਂ ਗਿਣੇ ਅੱਗੇ ਦੇ ਦੇ।
ਉਹ ਦਰਸ਼ਕ ਵੀਰੋ, ਜੇ ਆ ਮੈਚ ਵਧੀਆ ਲੱਗਾ ਤੇ ਤਾੜਾ ਵੱਡਾ ਸਾਰਾ।